ਵਿੱਚੋਂ ਆਪਣੀ ਮਿਹਨਤ ਨਾਲ, ਆਪਣੀ ਸੋਚ ਨਾਲ ਜਾਂ ਘਰਦਿਆਂ ਦੀ ਸਪੋਰਟ।
ਇਹ ਬਸ ਨਸ਼ਈ ਜ਼ਿੰਦਗੀ ਜੀ ਕਦੇ ਨਹੀਂ, ਪਰ ਨਸ਼ਈ ਹੋਣ ਦੀ ਜ਼ਿੰਦਗੀ ਜੀ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਕੁਲਜੀਤ ਸਿੰਘ। ਜਿੱਦਾਂ ਦੇਖੋ ਸਾਰਿਆਂ ਨੂੰ ਪਤਾ।
ਪਰ ਜੇ ਮਾਂ ਬਾਪ ਤੁਹਾਡੇ ਯਕੀਨ ਕਰਦੇ ਨਾ ਤੁਹਾਡੇ ਤੇ, ਉਹ ਯਕੀਨ ਬਣਾ, ਸਾਡੇ ਤੋਂ ਤਾਂ ਕੁਝ ਨਹੀਂ ਚਾਹੀਦਾ। ਸਾਡੇ ਮਾਪਿਆਂ ਨੂੰ ਇਹ ਥੋੜੀ ਵੀ ਅਸੀਂ ਉਹਨਾਂ ਨੂੰ ਕੁਝ ਫਾਇਦਾ ਕਰਕੇ ਦੇਣਾ।
ਗੜ੍ਹਸ਼ੰਕਰ ਤੋਂ ਜੀ, ਤੇ ਮੈਂ ਇਹ ਦੱਸਣਾ ਚਾਹੂੰਗਾ ਮੈਂ ਨਸ਼ੇ 'ਚ ਫਸਿਆ ਕਿੱਦਾਂ।
ਇਸੇ ਤਰ੍ਹਾਂ ਕੋਈ ਸਵਾਲ?
ਕਿੱਥੇ ਰਹੀਏ, ਇਹਦੇ ਨਾਲ ਰਿਲੇਟਡ ਤੁਹਾਨੂੰ ਕੋਈ ਗੱਲ ਹੈ ਤਾਂ ਤੁਹਾਡੇ ਜ਼ਿੰਦਗੀ ਤੋਂ ਮਰਜ਼ੀ ਕਿਆ ਪਤਾ ਵੀ ਨਹੀਂ ਅਸੀਂ ਬੋਲ ਸਕਦੇ।
ਇਹਨਾਂ ਤੋਂ ਪੁੱਛਣਾ ਚਾਹੁੰਦਾ ਵੀ ਆਪਣੇ ਸਰੀਰ ਦੀ ਗੌਰਮੈਂਟ ਕਿਸੇ ਵੀ ਨਸ਼ੇ ਨੂੰ ਟੱਚ ਨਹੀਂ ਕਰਦੀ।
ਪੂਰਾ ਸਹਿਯੋਗ ਕਰਦੇ ਹੋਏ ਨਾ ਕਦੇ ਨਸ਼ਾ ਕਰਾਂਗਾ,
ਨਾ ਕਦੇ ਨਸ਼ਾ ਕਰਾਂਗਾ,
ਤੇ ਕਿਸੇ ਨੂੰ ਨਸ਼ਾ ਨਾ ਕਰਨ ਲਈ ਵੀ ਪ੍ਰੇਰਿਤ ਕਰਾਂਗਾ,
ਨਾ ਕਿਸੇ ਨੂੰ ਨਾ ਕਰਨ ਲਈ ਵੀ ਪ੍ਰੇਰਿਤ ਕਰਾਂਗਾ, ਅਤੇ
ਅਤੇ ਪੰਜਾਬ ਪੁਲਿਸ ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਵਾਂਗਾ,
ਪੰਜਾਬ ਪੁਲਿਸ ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਵਾਂਗਾ,
ਤਾਂ ਕਿ ਨਸ਼ਾ ਮੁਕਤ ਪੰਜਾਬ ਦੀ
ਨਸ਼ਾ ਮੁਕਤ ਪੰਜਾਬ ਦੀ ਸਿਰਜਣਾ ਕਰੀਏ।
ਸਿਰਜਣਾ ਕਰੀਏ। ਧੰਨਵਾਦ।
ਪੰਜਾਬ ਸਰਕਾਰ ਵੱਲੋਂ ਇਸ ਮਹੀਨੇ ਯੁੱਧ ਨਸ਼ਿਆਂ ਦੇ ਵਿਰੁੱਧ ਪ੍ਰੋਗਰਾਮ ਚਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਾਰੇ ਹੀ ਜ਼ਿਲ੍ਹੇ ਨਸ਼ਿਆਂ ਦੇ ਵਿਰੁੱਧ ਐਕਸ਼ਨ ਲੈ ਰਹੇ ਨੇ, ਡਰੱਗ ਟ੍ਰੈਫਿਕਰਸ ਪਕੜ ਰਹੇ ਨੇ। ਜਿਹੜਾ ਵੀ ਕੋਈ ਬੰਦਾ ਨਸ਼ਿਆਂ ਨੂੰ ਵੇਚਣ ਜਾਂ ਉਹਦੀ ਸਮਗਲਿੰਗ ਦੇ ਵਿੱਚ ਇਨਵੋਲਵ ਹੋ ਰਿਹਾ ਹੈ, ਚਾਹੇ ਉਹ ਕਿਸੇ ਵੀ ਪੱਧਰ ਦੇ ਉੱਤੇ ਹੈ, ਉਹਦੇ ਵਿਰੁੱਧ ਐਕਸ਼ਨ ਲਿਆ ਜਾ ਰਿਹਾ ਹੈ। ਪਬਲਿਕ ਨੂੰ ਜਾਗਰੂਕ ਕਰਨ ਦੀ ਮੁਹਿੰਮ ਵੀ ਚਲਾਈ ਜਾ ਰਹੀ ਹੈ, ਪਬਲਿਕ ਦੇ ਨਾਲ ਮੀਟਿੰਗਸ ਵੀ ਕੀਤੀਆਂ ਜਾ ਰਹੀਆਂ ਨੇ। ਇਸੇ ਹੀ ਲੜੀ ਦੇ ਇੱਕ ਹਿੱਸੇ ਵਜੋਂ ਅੱਜ ਸੰਪਰਕ ਪ੍ਰੋਗਰਾਮ ਨਕੋਦਰ ਸ਼ਹਿਰ ਦੇ ਵਿੱਚ ਰੱਖਿਆ ਗਿਆ ਸੀ, ਜਿੱਥੇ ਅਸੀਂ ਪੁਲਿਸ ਵੱਲੋਂ ਪਬਲਿਕ ਦੇ ਨਾਲ ਇਹ ਸੰਪਰਕ ਪ੍ਰੋਗਰਾਮ ਚਲਾਇਆ, ਜਿਹਦੇ ਵਿੱਚ ਤੁਸੀਂ ਦੇਖਿਆ ਕੁਝ ਬੱਚੇ ਜਿਹੜੇ ਕਿ ਹੁਣ ਕਲੀਨ ਹੋ ਗਏ ਨੇ, ਜਿਹੜੇ ਡਰੱਗਸ ਦੇ ਵਿੱਚ ਇਨਵੋਲਵਡ ਸੀਗੇ, ਉਹਨਾਂ ਨੇ ਵੀ ਆਪਣਾ ਐਕਸਪੀਰੀਅੰਸ ਸਾਰੀ ਪਬਲਿਕ ਨਾਲ ਸ਼ੇਅਰ ਕੀਤਾ, ਐਨਸੀਸੀ ਦੇ ਬੱਚੇ ਸੀਗੇ ਉਹਨਾਂ ਨਾਲ ਸ਼ੇਅਰ ਕੀਤਾ, ਤਾਂ ਕਿ ਦੂਜਿਆਂ ਨੂੰ ਵੀ ਮੋਟੀਵੇਟ ਕੀਤਾ ਜਾਏ, ਜੇ ਕੋਈ ਗਲਤ ਕੁਰੀਤੀ ਦੇ ਵਿੱਚ ਪਿਆ ਹੋਇਆ, ਨਸ਼ਿਆਂ ਦੀ ਅਲਾਮਤ ਦੇ ਵਿੱਚ ਫਸਿਆ ਹੋਇਆ, ਉਹ ਇਹਦੇ ਵਿੱਚੋਂ ਬਾਹਰ ਨਿਕਲ ਸਕੇ।
ਹੁਣ ਤੱਕ ਸਰ ਇਹ ਯੁੱਧ ਨਸ਼ਿਆਂ ਵਿਰੁੱਧ ਕਿੰਨੇ ਕੁ ਪਰਚੇ ਦਰਜ ਕੀਤੇ ਗਏ ਤੇ ਕਿੰਨੇ ਕੁ ਜਿਹੜੇ ਸਮਗਲਰ ਫੜੇ ਗਏ?
ਦੇਖੋ, ਪੰਜਾਬ ਦੇ ਵਿੱਚ ਅੰਦਾਜ਼ਨ ਇੱਕ ਸਾਲ ਦੇ ਵਿੱਚ 10,000 ਪਰਚੇ ਦਰਜ ਕੀਤੇ ਜਾ ਰਹੇ ਨੇ, ਜਿਹਦੇ ਵਿੱਚ 12 ਤੋਂ 13,000 ਜਿਹੜੇ ਡਰੱਗ ਸਮਗਲਰ ਨੇ ਉਹ ਫੜੇ ਜਾਂਦੇ ਨੇ। ਇਹ ਜਦੋਂ ਵੀ ਕੈਲਕੂਲੇਟ ਹੋਏਗਾ, ਇਹ ਮਹੀਨੇ ਦੇ ਐਂਡ ਤੱਕ ਅਸੀਂ ਤੁਹਾਨੂੰ ਇਹਦੇ ਪੂਰੇ ਫਿਗਰ ਦੇ ਦਾਂਗੇ। ਲੇਕਿਨ ਇਹਦੇ ਵਿੱਚ ਜਿਹੜੀ ਅਸੀਂ ਹੁਣ ਯੁੱਧ ਨਸ਼ਿਆਂ ਦੇ ਵਿਰੁੱਧ ਵਿੱਚ ਬੈਨਰ ਦੇ ਹੇਠ ਥੱਲੇ ਜਿਹੜਾ ਆਪਰੇਸ਼ਨ ਚਲਾ ਰਹੇ, ਇਹ ਬਹੁਪੱਖੀ ਆਪਰੇਸ਼ਨ ਹੈ। ਇਹਦੇ ਵਿੱਚ ਜਿਹੜੇ ਤੁਸੀਂ ਦੇਖਿਆ ਹੋਣਾ ਨੇ, ਜਿਹੜੇ ਹਵਾਲਾ ਆਪਰੇਟਰਸ ਹੈ, ਉਹਨਾਂ ਦੇ ਵਿਰੁੱਧ ਵੀ ਐਕਸ਼ਨ ਲੈ ਰਹੇ, ਕਿਉਂਕਿ ਉਹ ਇਸ ਕੜੀ ਦਾ ਇੱਕ ਬਹੁਤ ਇੰਪੋਰਟੈਂਟ ਹਿੱਸਾ ਨੇ ਔਰ ਬੈਕਡੋਰ ਤੇ ਰਹਿ ਕੇ ਕੰਮ ਕਰਦੇ ਨੇ ਔਰ ਜਿਹੜਾ ਵੀ ਪੈਸਾ ਹੈ ਉਹ ਹਵਾਲੇ ਦੇ ਜ਼ਰੀਆ ਜਿੱਥੋਂ ਡਰੱਗਸ ਮੰਗਾਉਂਦੇ ਨੇ, ਉੱਥੇ ਟ੍ਰਾਂਸਫਰ ਕਰਦੇ ਨੇ। ਪੰਜਾਬ ਸਰਕਾਰ ਇਸ ਵਿਰੁੱਧ ਬਿਲਕੁਲ ਸਖਤ ਹੈ। ਕੋਈ ਵੀ ਬੰਦਾ, ਕੋਈ ਵੀ ਸੰਸਥਾ, ਕੋਈ ਵੀ ਆਦਮੀ, ਕੋਈ ਵੀ ਹਵਾਲਾ ਆਪਰੇਟਰ ਜਿਹੜਾ ਹੈ ਨਸ਼ਿਆਂ ਨੂੰ ਪ੍ਰਮੋਟ ਕਰੇਗਾ ਜਾਂ ਉਹਦੀ ਸਮਗਲਿੰਗ ਦੇ ਵਿੱਚ ਇਨਵੋਲਵ ਰਹੇਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ।
ਸਰ, ਜਿਹੜਾ ਨਸ਼ਾ ਤਸਕਰ ਨੇ ਉਹਨਾਂ ਨੂੰ ਤਾਂ ਫੜਿਆ ਹੀ ਜਾ ਰਿਹਾ ਹੈ। ਦੂਸਰੀ ਗੱਲ ਹੈ ਜਿਹੜੇ ਨਸ਼ਾ ਛਡਾਉਣ ਦੇ ਵਿੱਚ ਵੀ ਸਰਕਾਰ ਦਾ ਜਿਹੜਾ ਉਪਰਾਲਾ ਹੈ ਜੀ।
ਹਾਂਜੀ, ਪੰਜਾਬ ਸਰਕਾਰ ਨਸ਼ੇ ਨੂੰ ਛੁਡਾਉਣ ਵਾਸਤੇ ਜਿਹੜੇ ਸਾਡੇ ਬੱਚੇ ਜਾਂ ਸਾਡਾ ਜਿਹੜਾ ਯੂਥ ਹੈ ਜਾਂ ਸਾਡੇ ਹੋਰ ਬੰਦੇ ਨੇ ਜਿਹੜੇ ਇਸ ਬਿਮਾਰੀ ਦੇ ਵਿੱਚ ਫਸ ਗਏ ਨੇ, ਉਹਨਾਂ ਨੂੰ ਬਾਹਰ ਕੱਢਣ ਵਾਸਤੇ ਉਹਨਾਂ ਵੱਲੋਂ, ਪੰਜਾਬ ਸਰਕਾਰ ਵੱਲੋਂ 529 ਓਟ ਕਲੀਨਿਕਾਂ ਵੀ ਰਨ ਕੀਤੀਆਂ ਜਾ ਰਹੀਆਂ ਨੇ। ਅਸੀਂ ਉਹਨਾਂ ਨੂੰ ਉੱਥੇ ਪਹੁੰਚਾ ਰਹੇ ਹਾਂ, ਉਹਨਾਂ ਨੂੰ ਡੀ ਐਡਿਕਸ਼ਨ ਦੇ ਵਿੱਚ ਉਹਨਾਂ ਦੀ ਹੈਲਪ ਕਰ ਰਹੇ ਹਾਂ ਤਾਂ ਕਿ ਉਹ ਡੀ ਐਡਿਕਸ਼ਨ ਰੀਹੈਬ ਕਰਵਾ ਕੇ ਇਸ ਅਲਾਮਤ, ਇਸ ਜਿਹੜਾ ਨਸ਼ਿਆਂ ਦਾ ਕੋਹੜ ਹੈ, ਉਹਦੇ ਵਿੱਚੋਂ ਬਾਹਰ ਨਿਕਲ ਸਕਣ।
ਸਰ, ਜਿਹੜਾ ਵੱਡੇ ਵੱਡੇ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਛੇੜਿਆ ਹੋਇਆ, ਉਹਦੇ ਵਿੱਚ ਜਿਹੜੇ ਪੁਰਾਣੇ ਜਿਹੜੇ ਵੱਡੇ ਸਮਗਲਰ ਸੀ, ਕੀ ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਗਈ ਹੈ ਕਿ ਇਹ ਜਿਹੜੇ ਛੋਟੇ ਆ ਉਹਨਾਂ ਤੇ ਹੀ ਹੋ ਰਹੀ ਹੈ?
ਇਹ ਕੋਈ ਵੀ ਛੋਟਾ ਹੋਵੇ ਜਾਂ ਵੱਡਾ ਹੋਵੇ, ਇਹ ਕੋਈ ਵੀ ਨਸ਼ੇ ਦਾ ਸਮਗਲਰ ਜਿਹੜਾ ਉਹ ਬਖਸ਼ਿਆ ਨਹੀਂ ਜਾਏਗਾ। ਪਿਛਲੇ ਕੁਝ ਸਮੇਂ ਦੇ ਦੌਰਾਨ ਅਸੀਂ 4 ਪ੍ਰੀਵੈਂਟਿਵ ਡਿਟੈਂਸ਼ਨਾਂ ਵੀ ਕੀਤੀਆਂ ਨੇ। ਜਿਹੜੇ ਨਾਮੀ ਗ੍ਰਾਮੀ ਸਮਗਲਰ ਰਹੇ ਨੇ, ਜਿਨ੍ਹਾਂ ਨੇ ਬਹੁਤ ਕਮਾਈਆਂ ਕਰ ਲੀਆਂ ਨੇ, ਉਹਨਾਂ ਦੇ ਵਿਰੁੱਧ ਵੀ ਐਕਸ਼ਨ ਲਿਆ ਜਾ ਰਿਹਾ।
ਸਰ, ਜਿਹੜੇ ਸਰਕਾਰੀ ਹਸਪੀਟਲਾਂ ਦੇ ਵਿੱਚ ਓਟਸ ਸੈਂਟਰ ਆ, ਉਹਨਾਂ ਦੇ ਵਿੱਚ ਜਿਹੜੇ ਨੌਜਵਾਨ ਆਉਂਦੇ ਆ, ਉਹ 5-5 6-6 ਗੋਲੀਆਂ ਲੈਂਦੇ ਆ ਤੇ ਪਹਿਲਾਂ ਉਹਨਾਂ ਨੂੰ ਨਸ਼ਾ ਛਡਾਉਣ ਦੇ ਵਿੱਚ ਹੈਲਪ ਨਹੀਂ ਹੋਣੀ ਚਾਹੀਦੀ ਜੀ?
ਦੇਖੋ, ਇਹ ਡਿਪੈਂਡ ਕਰਦਾ ਹੈ ਕਿ ਡਾਕਟਰ ਸਾਹਿਬ ਜਦੋਂ ਕਿਸੇ ਵੀ ਬਿਮਾਰੀ ਨੂੰ ਐਨਾਲਿਸਿਸ ਕਰਦੇ ਨੇ ਕਿ ਇਸ ਬੰਦੇ ਦੀ, ਮੰਨ ਲਓ ਕਿਸੇ ਬੰਦੇ ਦੀ, ਫੋਰ ਐਗਜ਼ਾਮਪਲ ਬੀਪੀ ਦਾ ਕੋਈ ਪੇਸ਼ੈਂਟ ਹੈ, ਕਿਸੇ ਨੂੰ 5 mg ਦੀ ਗੋਲੀ ਲੱਗਦੀ ਹੈ, ਕਿਸੇ ਨੂੰ 10 mg ਦੀ ਗੋਲੀ ਲੱਗਦੀ, ਕਿਸੇ ਨੂੰ ਕੋਈ ਗੋਲੀ ਲੱਗਦੀ। ਇਹ ਡਾਕਟਰ ਸਾਹਿਬ ਡਿਸਾਈਡ ਕਰਦੇ ਨੇ ਕਿ ਇਹਦੀ ਪ੍ਰੋਬਲਮ ਕਿੰਨੀ ਵੱਡੀ ਹੈ। ਉਹਨੂੰ ਪਹਿਲਾਂ ਗੋਲੀ ਉਸ ਹਿਸਾਬ ਨਾਲ ਉਹਨੂੰ ਡੋਜ਼ ਦਿੱਤੀ ਜਾਂਦੀ ਹੈ। ਹੌਲੀ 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 ਉਹਦੀ ਡੋਜ਼ ਜਿਹੜੀ ਹੈ ਉਹਨੂੰ ਟੇਪਰ ਆਫ ਕੀਤਾ ਜਾਂਦਾ ਹੈ ਤੇ ਇੱਕ ਸਟੇਜ ਇਦਾਂ ਦੀ ਆ ਜਾਂਦੀ ਹੈ ਜਦੋਂ ਉਹਨੂੰ ਇਹ ਸਾਰੀਆਂ ਗੋਲੀਆਂ ਦੀ ਵੀ ਲੋੜ ਨਹੀਂ ਪੈਂਦੀ।
ਇੱਕ ਸਰ, ਜਦੋਂ ਨਸ਼ੇ ਦੀ ਸਮਗਲਿੰਗ ਤੁਹਾਨੂੰ ਫੀਡਬੈਕ ਮਿਲਦੀ, ਉਹਦੀ ਲਿਸਟ ਬਣ ਜਾਂਦੀ ਹੈ, ਕੀ ਉਹਨੂੰ ਰੀਚੈਕ ਵੀ ਕੀਤਾ ਜਾਂਦਾ ਕਿ ਵੀ ਜਿਹੜਾ ਬੰਦਾ ਲਿਖ ਕੇ ਭੇਜਦਾ ਜੀ ਫਲਾਨਾ ਬੰਦਾ ਨਸ਼ਾ ਕਰਦਾ ਤੇ ਉਹਨੂੰ ਫੜ ਕੇ ਜਾਂ ਪਰਚਾ ਦਿੱਤਾ ਜਾਂਦਾ ਜੀ?
ਨਹੀਂ, ਇਦਾਂ ਨਹੀਂ ਹੁੰਦਾ।
ਇਦਾਂ ਨਹੀਂ ਹੁੰਦਾ ਕਿ ਉਹਦਾ ਨਾਂ ਪੈ ਗਿਆ ਤੇ ਬਾਰ-ਬਾਰ ਉਹਦਾ ਹੀ ਨਾਂ ਪੈਣਾ ਨਾ। ਪੰਜਾਬ ਪੁਲਿਸ ਇਦਾਂ ਦਾ ਕੋਈ ਕੰਮ ਨਹੀਂ ਕਰਦੀ। ਪੰਜਾਬ ਪੁਲਿਸ ਸਿਰਫ ਉਹਦੇ ਉੱਤੇ ਹੀ ਐਕਸ਼ਨ ਲੈਂਦੀ ਹੈ ਜਿਹਦੇ ਬਾਰੇ ਕੋਈ ਸਾਡੇ ਕੋਲ ਇਨਫੋਰਮੇਸ਼ਨ ਹੈ, ਜਿਹਦੇ ਕੋਲੋਂ ਰਿਕਵਰੀ ਹੋ ਰਹੀ ਹੈ ਜਾਂ ਜਿਹਦੀ ਇਨਵੋਲਵਮੈਂਟ ਪਾਈ ਜਾਂਦੀ ਹੈ ਕਿ ਇਹ ਨਸ਼ਿਆਂ ਦੀ ਸਮਗਲਿੰਗ ਦੇ ਵਿੱਚ ਇਨਵੋਲਵਡ ਹੈ, ਉਹਦੇ ਵਿਰੁੱਧ ਹੀ ਐਕਸ਼ਨ ਲਿਆ ਜਾਂਦਾ।
ਸਰ, ਲਾਸਟ ਵਿੱਚ ਕੀ ਅਪੀਲ ਕਰਨਾ ਚਾਹੋਗੇ ਤੁਸੀਂ? ਨਕੋਦਰ ਆਏ, ਨਕੋਦਰ ਦੇ ਸਟੂਡੈਂਟ ਨੂੰ, ਲੋਕਾਂ, ਨਕੋਦਰ ਦੇ ਯੂਥ ਨੂੰ?
ਮੈਂ ਯੂਥ ਨੂੰ ਇਹੋ ਅਪੀਲ ਕਰਨਾ ਚਾਹੂੰਗਾ ਕਿ ਬਿਨਾਂ ਮਤਲਬ ਦੀ ਨਸ਼ਿਆਂ ਦੇ ਵਿੱਚ ਇਨਵੋਲਵ ਹੋਣ ਦੀ ਐਡਵੈਂਚਰਿਜ਼ਮ ਦੇ ਵਿੱਚ ਨਾ ਫਸੋ। ਤੁਹਾਨੂੰ ਕੋਈ ਨਸ਼ਾ ਆਫਰ ਕਰਦਾ ਹੈ, ਉਹਨੂੰ ਨਾ ਕਹੋ। Say no to drugs. ਇਹਦਾ ਕੋਈ ਫਾਇਦਾ ਨਹੀਂ ਹੈ। ਇਹ ਹੌਲੀ ਹੌਲੀ ਅੱਜ ਤੁਸੀਂ ਐਡਵੈਂਚਰ ਦੇ ਵਿੱਚ ਪਾਓਗੇ, ਕੱਲ ਨੂੰ ਇਹ ਤੁਹਾਡੀ ਇੱਕ ਹੈਬਿਟ ਬਣ ਜਾਊਗੀ, ਮੁੜ ਕੇ ਛੁੱਟੇਗਾ ਨਹੀਂ। ਇਹ ਫਿਰ ਇੱਕ ਲੰਬਾ ਪ੍ਰੋਸੈਸ ਚੱਲ ਜਾਏਗਾ। ਸਾਡਾ ਕੰਮ ਹੈ ਪੜ੍ਹ ਲਿਖ ਕੇ ਆਪਣੇ ਮਾਂ-ਬਾਪ ਦੇ ਜਿਹੜੀਆਂ ਆਸ਼ਾਵਾਂ ਨੇ, ਉਹਨਾਂ ਦੇ ਉੱਤੇ ਪੂਰਨ ਉਤਰੀਏ ਤੇ ਕੁਝ ਵੱਡਾ ਬਣ ਕੇ ਆਪਣੇ ਮਾਂ-ਬਾਪ ਨੂੰ ਤੇ ਆਪਣੇ ਸਟੇਟ ਦਾ ਨਾਂ ਰੋਸ਼ਨ ਕਰੀਏ।
ਸਰ, ਪੰਜਾਬ ਵੱਲੋਂ ਇੱਕ ਨੰਬਰ ਦਿੱਤਾ ਗਿਆ, ਉਹ ਵੀ ਤੁਸੀਂ ਇੱਕ ਵਾਰੀ ਰਿਪੀਟ ਕਰ ਦਿਓ ਕਿ ਜੇ ਕੋਈ ਮਤਲਬ ਕਿ ਇਸ ਤੇ ਸ਼ਿਕਾਇਤ ਕਰਦਾ ਹੈ ਤੇ ਉਹਦੀ ਪੂਰੀ ਕਾਰਵਾਈ ਹੋਊਗੀ ਉੱਤੇ।
ਇਹ ਪਿਛਲੇ ਸਾਲ 28 ਅਗਸਤ ਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਇਹ ਸੇਫ ਪੰਜਾਬ ਨਾਂ ਦੀ ਇੱਕ ਹੈਲਪਲਾਈਨ ਚਲਾਈ ਗਈ ਸੀ, ਜਿਹਦਾ ਨੰਬਰ ਹੈ 9779100200। ਇਹ ਇੱਕ ਚੈਟ ਬੋਟ ਹੈ। ਤੁਸੀਂ ਇਸ ਨੰਬਰ ਦੇ ਉੱਤੇ WhatsApp ਦੇ ਵਿੱਚ ਜਾ ਕੇ ਹੈਲੋ ਲਿਖੋਗੇ, ਅੱਗੇ ਮੀਨੂ ਖੁੱਲ ਜਾਏਗਾ। ਤੁਹਾਨੂੰ ਟਾਈਪ ਕਰਨ ਦੀ ਕੋਈ ਲੋੜ ਨਹੀਂ ਹੈ। ਉਹਦੇ ਵਿੱਚ ਮੀਨੂ ਦੇ ਵਿੱਚ ਡ੍ਰੌਪ ਡਾਊਨਸ ਆਉਂਦੇ ਜਾਣਗੇ। ਤੁਸੀਂ ਜੇ ਕੰਪਲੇਂਟ ਕਰਨੀ ਹੈ ਤੇ ਕੰਪਲੇਂਟ ਵਾਲਾ ਆਪਸ਼ਨ ਯੈਸ ਕਰ ਦੋਗੇ। ਕਿਸੇ ਡਰੱਗ ਐਡਿਕਟ ਦੀ ਹੈਲਪ ਕਰਨੀ ਹੈ, ਉਹਦੀ ਰਿਕੁਆਇਰਮੈਂਟ ਹੈ, ਤੁਸੀਂ ਉਹ ਵਾਲਾ ਆਪਸ਼ਨ ਔਨ ਕਰ ਦੋਗੇ। ਮੁੜ ਕੇ ਇੱਕ ਅੱਗੇ ਫੇਰ ਡ੍ਰੌਪ ਡਾਊਨ ਖੁੱਲ ਜਾਏਗਾ, ਉਹ ਤੁਹਾਡੇ ਕੋਲ ਇਲਾਕਾ ਪੁੱਛ ਲੇਗਾ। ਈਵਨ ਤੁਹਾਨੂੰ GPS pin ਦੀ ਵੀ ਆਪਸ਼ਨ ਹੈ ਕਿ ਮੰਨ ਲਓ ਤੁਸੀਂ ਇੱਕ ਜਗ੍ਹਾ ਦੇ ਉੱਤੇ ਜਾਂਦੇ ਹੋ, ਤੁਹਾਨੂੰ ਪਤਾ ਲੱਗਦਾ ਕਿ ਇੱਥੇ ਸਮਗਲਿੰਗ ਹੋ ਰਹੀ ਹੈ, ਤੁਸੀਂ ਉਸ ਇਲਾਕੇ ਦੀ GPS pin ਵੀ ਪਾ ਸਕਦੇ ਹੋ ਉਹਦੇ ਵਿੱਚ, ਤੁਸੀਂ ਉਹਦੀ ਫੋਟੋ ਵੀ ਪਾ ਸਕਦੇ ਹੋ। ਉਹ ਫਿਰ ਉਹ ਕੰਟਰੋਲ ਤੇ ਆਂਦੀ ਹੈ, ਉਹ ਕੰਪਲੇਂਟ ਕੰਟਰੋਲ ਤੇ ਆਂਦੀ ਹੈ। ਕੰਟਰੋਲ ਵੱਲੋਂ ਉਸ ਕੰਪਲੇਂਟ ਨੂੰ ਅਸੈਸ ਕੀਤਾ ਜਾਂਦਾ ਹੈ ਕਿ ਇਹ ਕੰਪਲੇਂਟ ਕਿਹੜੇ ਜ਼ਿਲ੍ਹੇ ਦੀ ਹੈ। ਉਹ ਫਿਰ ਉਸ ਜ਼ਿਲ੍ਹੇ ਦੇ ਕੰਟਰੋਲ ਤੇ ਭੇਜੀ ਜਾਂਦੀ ਹੈ। ਇਹ ਕੰਟਰੋਲ ਜਦੋਂ ਜ਼ਿਲ੍ਹੇ ਦਾ ਕੰਟਰੋਲ ਦੇਖਦਾ ਹੈ ਕਿ ਇਹ ਕਿਹੜੀ ਸਬ ਡਿਵੀਜ਼ਨ ਜਾਂ ਕਿਹੜੇ ਥਾਣੇ ਨਾਲ ਰਿਲੇਟਡ ਹੈ, ਇਹ ਕੰਪਲੇਂਟ ਉੱਥੇ ਟ੍ਰਾਂਸਫਰ ਕਰ ਦਿੱਤੀ ਜਾਂਦੀ ਹੈ। ਉਹ ਬੰਦਾ ਪਹੁੰਚ ਕੇ, ਥਾਣੇ ਦਾ ਬੰਦਾ ਉੱਥੇ ਪਹੁੰਚ ਕੇ ਜੋ ਜ਼ਰੂਰੀ ਹੈਲਪ ਹੈ, ਉਹ ਹੈਲਪ ਮੁਹੱਈਆ ਕਰਵਾਉਂਦਾ ਹੈ।
Thank you sir, thank you.
ਸ਼ੁਕਰੀਆ ਜੀ।
Thank you.